ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਿੱਖ ਧਰਮ ਵਿੱਚ ਸ਼ਹਾਦਤਾਂ ਦਾ ਸਿਲਸਿਲਾ shri guru nanak dev ji ਦੇ ਵੇਲੇ ਤੋਂ ਹੀ ਚੱਲਦਾ ਆ ਰਿਹਾ ਹੈ। shri guru nanak dev ji ਦੇ ਪਹਿਲੇ ਸਿੱਖ ਸ਼ਹੀਦ ਹੋਏ ਹਨ ਭਾਈ ਤਾਰੂ ਪੋਪਟ ਜੀ, ਜਿਨ੍ਹਾਂ ਨੂੰ ਬਲਦੀ ਅੱਗ ਵਿੱਚ ਸੁੱਟ ਕੇ ਸ਼ਹੀਦ ਕੀਤਾ ਗਿਆ ਸੀ। ਤੇ ਅੱਜ ਅਸੀਂ ਗੱਲ ਕਰਨ ਲੱਗੇ ਹਾਂ shri guru nanak dev ji ਦੇ ਦੂਸਰੇ ਸਿੱਖ ਸ਼ਹੀਦ ਦੇ ਬਾਰੇ। ਉਹ ਕੌਣ ਸੀ, ਉਹਨਾਂ ਨੂੰ ਕਿਉਂ ਅਤੇ ਕਿਵੇਂ ਸ਼ਹੀਦ ਕੀਤਾ ਗਿਆ? ਇੱਕ ਵਾਰ ਪਿਆਰ ਨਾਲ ਜਪੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, shri guru nanak dev ji ਦੇ ਦੂਸਰੇ ਸਿੱਖ ਸ਼ਹੀਦ ਹੋਏ ਹਨ Qazi Rukandin ਜੀ, ਜੋ ਮੱਕੇ ਦੇ ਕਾਜੀ ਸਨ। ਜਦੋਂ shri guru nanak dev ji ਭਾਈ ਮਰਦਾਨਾ ਜੀ ਦੀ ਬੇਨਤੀ ਪ੍ਰਵਾਨ ਕਰਕੇ ਮੱਕੇ ਗਏ ਤਾਂ ਉੱਥੇ ਗੁਰੂ ਜੀ ਆਰਾਮ ਕਰਨ ਲਈ ਲੰਮੇ ਪਏ ਸਨ। ਗੁਰੂ ਜੀ ਦੇ ਚਰਨ ਮੱਕੇ ਵੱਲ ਵੇਖ ਕੇ ਮੁੱਲਾ ਜੀਵਨ ਗੁੱਸੇ ਵਿੱਚ ਆਇਆ ਤੇ shri guru nanak dev ji ਨੂੰ ਲੱਤ ਮਾਰ ਕੇ ਕਿਹਾ, ਕੌਣ ਹੈ ਕਾਫਰ ਜੋ ਖੁਦਾ ਦੇ ਘਰ ਵੱਲ ਪੈਰ ਕਰਕੇ ਸੁੱਤਾ ਹੈ? ਤੇਰੀ ਹਿੰਮਤ ਕਿਵੇਂ ਪਈ? ਗੁਰੂ ਜੀ ਨੇ ਆਖਿਆ, ਜੀਵਨ ਜੀ ਮਾਫ ਕਰ ਦਿਓ, ਰਾਤ ਆਏ ਸਾਂ, ਥੱਕੇ ਹੋਣ ਕਰਕੇ ਸੌਂ ਗਏ, ਪਤਾ ਹੀ ਨਹੀਂ ਲੱਗਾ ਇੱਧਰ ਖੁਦਾ ਦਾ ਘਰ ਹੈ। ਤੁਸੀਂ ਇਉਂ ਕਰੋ, ਜਿੱਧਰ ਖੁਦਾ ਦਾ ਘਰ ਨਹੀਂ ਹੈ ਉਸ ਪਾਸੇ ਪੈਰ ਕਰ ਦਿਓ। ਜੀਵਨ ਮੁੱਲਾ ਨੇ ਗੁੱਸੇ 'ਚ ਆ ਕੇ ਗੁਰੂ ਜੀ ਦੇ ਚਰਨ ਪਕੜ ਕੇ ਘਸੀਟ ਕੇ ਦੂਜੇ ਪਾਸੇ ਕਰ ਦਿੱਤੇ। ਜਦ ਜੀਵਨ ਨੇ ਵੇਖਿਆ ਤਾਂ ਮੱਕਾ ਉਸ ਪਾਸੇ ਦਿਸਿਆ ਜਿੱਧਰ ਗੁਰੂ ਜੀ ਦੇ ਚਰਨ ਸਨ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਮੁੱਲਾ ਜੀਵਨ ਹੈਰਾਨ ਹੋ ਗਿਆ, ਚਰਨ ਪਕੜ ਕੇ ਹੋਰ ਪਾਸੇ ਕਰ ਦਿੱਤੇ। ਮੱਕਾ ਫੇਰ ਉਸੇ ਪਾਸੇ ਦਿਸਿਆ ਜਿੱਧਰ ਗੁਰੂ ਜੀ ਦੇ ਚਰਨ ਸਨ। ਬਥੇਰੀਆਂ ਅੱਖਾਂ ਉੱਖਾਂ ਮਲੀਆਂ ਪਰ ਗੱਲ ਨਾ ਬਣੀ। ਹੈਰਾਨ ਹੋ ਕੇ ਫੇਰ ਗੁਰੂ ਜੀ ਦੇ ਚਰਨ ਪਕੜ ਕੇ ਘਸੀਟ ਕੇ ਹੋਰ ਪਾਸੇ ਕਰ ਦਿੱਤੇ, ਪਰ ਮੱਕਾ ਫਿਰ ਵੀ shri guru nanak dev ji ਦੇ ਚਰਨਾਂ ਵਾਲੇ ਪਾਸੇ ਹੀ ਨਜ਼ਰ ਆ ਰਿਹਾ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਬਿਆਨ ਕਰਦੇ ਨੇ, ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੂਜ਼ਾ ਬਾਂਗ ਮੁਸੱਲਾ ਧਾਰੀ, ਬੈਠਾ ਜਾਏ ਮਸੀਤ ਵਿੱਚ, ਜਿੱਥੇ ਹਾਜੀ ਹੱਜ ਗੁਜ਼ਾਰੀ। ਜਾ ਬਾਬਾ ਸੁੱਤਾ ਰਾਤ ਨੂੰ, ਵੱਲ ਮਹਿਰਾਬੇ ਪਾਏ ਪਸਾਰੀ, ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਲੱਤਾਂ ਵੱਲ ਖੁਦਾਏ ਦੇ, ਕਿਉਂ ਕਰ ਪਿਆ ਹੋਏ ਬਜ਼ਗਾਰੀ। ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ। ਹੋਏ ਹੈਰਾਨ ਕਰੇਨ ਜੋਹਾਰੀ, ਹੋਏ ਹੈਰਾਨ ਕਰੇਨ ਜੋਹਾਰੀ। ਮੁੱਕਦੀ ਗੱਲ, ਮੁੱਲਾਂ ਜੀਵਨ ਜਿਸ ਪਾਸੇ ਗੁਰੂ ਜੀ ਦੇ ਚਰਨ ਪਕੜ ਕੇ ਕਰ ਦਿੰਦਾ, ਉਸੇ ਪਾਸੇ ਹੀ ਮੱਕਾ ਨਜ਼ਰ ਆ ਰਿਹਾ ਹੈ। ਇੰਨੇ ਚਿਰ ਤੱਕ Qazi Rukandin ਤੇ ਹੋਰ ਆਗੂ ਆ ਗਏ। ਜਦੋਂ ਉਹਨਾਂ ਨੇ ਇਹ ਕੌਤਕ ਵੇਖਿਆ ਤਾਂ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਮਾਫੀ ਮੰਗੀ ਤੇ ਗੁਰੂ ਜੀ ਨਾਲ ਬਹੁਤ ਸਾਰੀਆਂ ਵਿਚਾਰਾਂ ਕੀਤੀਆਂ, ਆਪਣੇ ਸਾਰੇ ਸ਼ੰਕੇ ਦੂਰ ਕੀਤੇ। ਕਹਿੰਦੇ ਹਨ ਕਿ Qazi Rukandin ਨੇ shri guru nanak dev ji ਨਾਲ 360 ਸਵਾਲ ਕੀਤੇ। ਗੁਰੂ ਜੀ ਨੇ ਬਹੁਤ ਪਿਆਰ ਨਾਲ ਸਾਰੇ ਸਵਾਲਾਂ ਦੇ ਉੱਤਰ ਦਿੱਤੇ। Qazi Rukandin ਨੇ ਗੁਰੂ ਜੀ ਕੋਲੋਂ ਨਿਸ਼ਾਨੀ ਦੇ ਤੌਰ ਤੇ ਗੁਰੂ ਜੀ ਦੀਆਂ ਖੜਾਵਾਂ ਤੇ ਹੱਥ ਵਿੱਚ ਫੜਿਆ ਡੰਡਾ ਕੋਲ ਰੱਖ ਲਿਆ। Qazi Rukandin ਨੂੰ ਗੁਰੂ ਜੀ ਕੋਲੋਂ ਗਿਆਨ ਹੋ ਗਿਆ ਤਾਂ ਉਹ ਗੁਰੂ ਜੀ ਦੀ ਸਿੱਖਿਆ ਤੇ ਹੀ ਚੱਲਣ ਲੱਗਾ। shri guru nanak dev ji ਦੇ ਮੱਕਾ ਤੋਂ ਅਲਵਿਦਾ ਹੋਣ ਦੇ ਕੁਝ ਸਮੇਂ ਬਾਅਦ ਲੋਕਾਂ ਨੇ ਅਮੀਰ ਮੱਕਾ ਕੋਲ ਸ਼ਿਕਾਇਤ ਕੀਤੀ, ਰਾਜੇ ਕੋਲ ਸ਼ਿਕਾਇਤ ਲਗਾਈ ਕਿ ਇਹ ਕਾਫਰਾਂ ਦਾ ਕਲਾਮ ਪੜ੍ਹਦਾ ਹੈ। ਅਮੀਰ ਮੱਕਾ ਨੇ Qazi Rukandin ਤੇ ਕਾਫਰ ਹੋਣ ਦਾ ਫਤਵਾ ਲਾਇਆ ਤੇ ਫਤਵਾ ਇਹ ਸੁਣਾਇਆ ਕਿ ਰੁਕਨਦੀਨ ਆਪ ਕਾਫਰ ਹੈ ਤੇ ਉਸ ਦਾ ਮੁਰਸ਼ਿਦ ਨਾਨਕ ਫਕੀਰ ਵੀ ਕਾਫਰ ਹੈ। 30 ਕੋੜੇ ਮਾਰੇ ਜਾਣ ਤੇ 11 ਦਿਨ ਕੋਠੀ ਬੰਦ ਰੱਖਿਆ ਜਾਏ। ਇਸ ਦੇ ਕੁਰੈਸ਼ ਕਬੀਲੇ ਨੂੰ ਦੇਸ਼ ਛੱਡਣ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਇਹਨਾਂ ਦੀ ਜਾਇਦਾਦ ਜ਼ਬਤ ਕੀਤੀ ਜਾਵੇ। ਸਾਧ ਸੰਗਤ ਜੀ, ਇਹ ਲੋਕ ਹੁਣ ਤਹਿਰਾਨ ਤੇ ਅਫਗਾਨਿਸਤਾਨ ਦੀਆਂ ਪਹਾੜੀਆਂ ਵਿੱਚ ਰਹਿੰਦੇ ਹਨ। ਮੂੰਹ ਕਾਲਾ ਕਰਕੇ ਮੱਕਾ ਸ਼ਹਿਰ 'ਚ ਫੇਰਿਆ ਜਾਵੇ, ਉਲਟਾ ਟੰਗਿਆ ਜਾਵੇ, ਰੇਤ 'ਚ ਗਲੇ ਤੱਕ ਦੱਬ ਕੇ ਗੰਗਸਾਰ ਕੀਤਾ ਜਾਵੇ।
ਸਾਧ ਸੰਗਤ ਜੀ, ਗੰਗਸਾਰ ਤੋਂ ਭਾਵ ਹੈ ਧਰਤੀ ਵਿੱਚ ਅੱਧਾ ਗੱਡ ਕੇ ਪੱਥਰ ਮਾਰ-ਮਾਰ ਕੇ ਮਾਰ ਦੇਣਾ। ਇਹ ਸਜ਼ਾਵਾਂ Qazi Rukandin ਨੂੰ ਪਹਾੜ ਦੀ ਗੁਫਾ ਚੋਂ ਬਾਹਰ ਕੱਢ ਕੇ ਸੁਣਾਈਆਂ ਗਈਆਂ, ਕਿਉਂਕਿ ਉਹ ਪਹਾੜ ਦੀ ਗੁਫਾ 'ਚ ਬੈਠ ਕੇ ਗੁਰੂ ਸਾਹਿਬ ਦੇ ਸ਼ਬਦਾਂ ਨੂੰ ਪੜ੍ਹ ਕੇ ਇਬਾਦਤ ਕਰ ਰਿਹਾ ਸੀ। ਜਦੋਂ ਉਸ ਨੂੰ ਇਹ ਸਜ਼ਾਵਾਂ ਸੁਣਾਈਆਂ ਤਾਂ ਉਸ ਵੇਲੇ ਵੀ ਉਹ ਗੁਰੂ ਜੀ ਦੇ ਸ਼ਬਦਾਂ ਦੀ ਮਸਤੀ 'ਚ ਮਸਤ ਸੀ। ਉਸ ਨੂੰ ਇਹਨਾਂ ਸਜ਼ਾਵਾਂ ਦਾ ਰੱਤੀ ਭਰ ਵੀ ਅਸਰ ਨਾ ਹੋਇਆ ਤੇ ਸਾਰੀਆਂ ਸਜ਼ਾਵਾਂ ਹੱਸਦੇ ਹੱਸਦੇ ਭੁਗਤ ਲਈਆਂ। 22ਵੇਂ ਦਿਨ ਗੰਗਸਾਰ ਕਰਨ ਲਈ ਸ਼ਹਿਰ ਦੇ ਬਾਹਰ ਜੂਨ ਮਹੀਨੇ ਤਪਦੀ ਰੇਤ ਵਿੱਚ ਗੱਡਣ ਲਈ ਜਦੋਂ ਜਾ ਰਹੇ ਸਨ ਤਾਂ ਉਹਨਾਂ ਦੇ ਰੋਮ ਰੋਮ ਚੋਂ ਸਤ ਕਰਤਾਰ, ਸਤ ਕਰਤਾਰ ਦੀਆਂ ਆਵਾਜ਼ਾਂ ਆ ਰਹੀਆਂ ਸਨ। ਗਲੇ ਤੱਕ ਜਦੋਂ ਰੇਤ 'ਚ ਉਹਨਾਂ ਨੂੰ ਗੱਡਿਆ ਗਿਆ ਤਾਂ ਆਖਰੀ ਬਿਆਨ ਦੇਣ ਲਈ ਆਖਿਆ ਗਿਆ, ਕਿਉਂਕਿ ਦੋਸ਼ੀ ਨੂੰ ਮਾਰਨ ਤੋਂ ਪਹਿਲਾਂ ਉਸ ਦੇ ਆਖਰੀ ਬਿਆਨ ਲਏ ਜਾਂਦੇ ਹਨ। Qazi Rukandin ਨੂੰ ਵੀ ਆਖਰੀ ਬਿਆਨ ਦੇਣ ਲਈ ਆਖਿਆ ਤੇ ਉਸ ਵੇਲੇ Qazi Rukandin ਜੀ ਦੀਆਂ ਅੱਖਾਂ ਗੁਰੂ ਜੀ ਦੇ ਸ਼ਬਦਾਂ ਦੀ ਮਸਤੀ 'ਚ ਬੰਦ ਸਨ। ਕਾਜ਼ੀਆਂ ਨੇ ਉਸ ਨੂੰ ਉੱਚੀ ਆਵਾਜ਼ ਵਿੱਚ ਆਖਿਆ, ਰੁਕਨਦੀਨ, ਤੇਰਾ ਆਖਰੀ ਸਮਾਂ ਆ ਗਿਆ ਹੈ, ਆਪਣੇ ਆਖਰੀ ਬਿਆਨ ਲਿਖਵਾ। ਇਹ ਸੁਣਦੇ ਹੀ ਰੁਕਨਦੀਨ ਦੀਆਂ ਅੱਖਾਂ ਖੁੱਲ੍ਹ ਗਈਆਂ, ਮੱਥੇ ਤੇ ਜਲਾਲ ਹੀ ਜਲਾਲ ਸੀ। ਉਸ ਨੂੰ ਗੁਰੂ ਜੀ ਦਾ ਉਹ ਹੁਕਮ ਯਾਦ ਆਇਆ ਜੋ ਗੁਰੂ ਜੀ ਕੋਲੋਂ ਉਹਨਾਂ ਨੂੰ ਮਿਲਿਆ ਸੀ ਕਿ ਜੋ ਕੁਝ ਵੇਖਿਆ ਹੈ ਉਹ ਆਪਣੇ ਲੋਕਾਂ ਨੂੰ ਦੱਸਣਾ ਹੈ। ਉਸ ਸਮੇਂ ਸਾਰਾ ਸ਼ਹਿਰ ਹੀ ਇਕੱਠਾ ਹੋਇਆ ਹੋਇਆ ਸੀ। ਬਹੁਤ ਸਾਰੇ ਲੋਕ ਰੁਕਨਦੀਨ ਨੂੰ ਮਾਰਨ ਲਈ ਆਪਣੀਆਂ ਝੋਲੀਆਂ 'ਚ ਪੱਥਰ ਵੱਟੇ ਭਰ ਕੇ ਲਿਆਏ ਸਨ। ਰੁਕਨਦੀਨ ਜੀ ਨੇ ਸੋਚਿਆ ਕਿ ਹੁਣ ਜਦ ਸਾਰਾ ਸ਼ਹਿਰ ਹੀ ਇਕੱਠਾ ਹੋ ਗਿਆ ਹੈ ਤਾਂ ਲੋਕਾਂ ਨੂੰ ਬਾਬਾ ਜੀ ਦੇ ਹੁਕਮ ਤੋਂ ਜਾਣੂ ਕਰਵਾ ਦੇਣਾ ਚਾਹੀਦਾ ਹੈ। ਰੁਕਨਦੀਨ ਨੇ ਕਿਹਾ, ਲਓ ਮੇਰਾ ਆਖਰੀ ਬਿਆਨ ਸੁਣੋ। ਬਸ ਇੰਨਾ ਕਹਿਣ ਦੀ ਦੇਰ ਸੀ, ਸਾਰਿਆਂ ਦੇ ਕੰਨ ਖੜ੍ਹੇ ਹੋ ਗਏ ਬਈ ਵੇਖਦੇ ਹਾਂ ਹੁਣ ਕੀ ਬਿਆਨ ਦੇਊਗਾ। Qazi Rukandin ਜੀ ਕਹਿੰਦੇ, ਮੇਰਾ ਖੁਦਾ, ਮੇਰਾ ਦੀਨ ਈਮਾਨ ਹਜ਼ਰਤ ਬਾਬਾ ਨਾਨਕ ਹੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ, ਮੇਰਾ ਖੁਦਾ, ਮੇਰਾ ਦੀਨ ਈਮਾਨ ਹਜ਼ਰਤ ਬਾਬਾ ਨਾਨਕ ਹੀ ਹੈ, ਜੋ ਸਭ ਤੋਂ ਵੱਡੀ ਕਿਤਾਬ ਤੇ ਕਲਾਮ ਦਾ ਮਾਲਕ ਹੈ।
ਬਿਨਾਂ ਸ਼ੱਕ ਮੈਂ ਉਸ ਨਾਨਕ ਨੂੰ ਹੀ ਮੰਨਣ ਵਾਲਾ ਹਾਂ ਤੇ ਸਾਰੀ ਦੁਨੀਆ ਨੂੰ ਆਖਦਾ ਹਾਂ ਕਿ ਜੇ ਤੁਸੀਂ ਵੀ ਨਿਜਾਤ ਚਾਹੁੰਦੇ ਹੋ ਤਾਂ ਬਾਬੇ ਨਾਨਕ ਉੱਤੇ ਆਪਣਾ ਈਮਾਨ ਕਾਇਮ ਕਰੋ। ਜੋ ਇਸ ਤਰ੍ਹਾਂ ਕਰੇਗਾ, ਉਹ ਬਹਿਸ਼ਤ ਜਾਵੇਗਾ। ਰੁਕਨਦੀਨ ਦਾ ਬਿਆਨ ਸੁਣ ਕੇ ਕਾਫੀ ਲੋਕ shri guru nanak dev ji ਤੇ ਈਮਾਨ ਲੈ ਆਏ, ਪਰ ਉਸ ਦੀ ਬਰਾਦਰੀ ਦੇ ਲੋਕਾਂ ਨੇ ਬਹੁਤ ਵਿਰੋਧ ਕੀਤਾ ਤੇ ਉਸ ਨੂੰ ਪੱਥਰ ਮਾਰ-ਮਾਰ ਕੇ ਸ਼ਹੀਦ ਕਰ ਦਿੱਤਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, ਬੁੱਧੂ ਕਬੀਲੇ ਦੇ ਲੋਕ ਗੁਰੂ ਜੀ ਦੇ ਪੱਕੇ ਸਿੱਖ ਬਣ ਗਏ, ਜੋ ਅੱਜ ਵੀ ਅਰਬੀ ਭਾਸ਼ਾ ਦੇ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਨ। ਮੱਕਾ ਸ਼ਹਿਰ ਤੇ ਬੈਤੁਲ ਮੁਕੱਦਸ ਸ਼ਹਿਰ ਵਿੱਚ ਰਹਿੰਦੇ ਹਨ। ਆਓ ਅਸੀਂ ਵੀ ਗੁਰੂ ਦੇ ਪੱਕੇ ਸਿੱਖ ਬਣੀਏ, ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। shri guru nanak dev ji ਦੇ ਦੂਸਰੇ ਸਿੱਖ ਸ਼ਹੀਦ Qazi Rukandin ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।